ਪਿੰਡ ਦੇ ਪ੍ਰੋਗਰਾਮ।
ਹਾਂਜੀ, ਅੱਜ ਗ੍ਰਾਮ ਸਭਾ ਦਾ ਪੰਚਾਇਤ ਵੱਲੋਂ ਇਜਲਾਸ ਬੁਲਾਇਆ ਜੀ ਗਿਆ ਸੀ। ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਫੈਸਲਾ ਲਿਆ ਜੀ, ਪੰਚਾਇਤ ਨੇ ਮਤਾ ਪਾਸ ਕੀਤਾ ਕਿ ਆਈਏਐਸ ਅਤੇ ਪੀਚੀ ਪੀਸੀਐਸ ਦੇ ਜਿਹੜੇ ਬੱਚੇ ਨੇ ਪਿੰਡ ਦੇ ਵਿੱਚ ਕੋਈ ਕੋਚਿੰਗ ਸੈਂਟਰ ਦੇ ਵਿੱਚ ਜਿਹੜੇ ਤਿਆਰੀ ਕਰਨਗੇ, ਉਹਦਾ ਜਿਹੜਾ ਖਰਚਾ ਹੈ ਉਹ ਪੰਚਾਇਤ ਵੱਲੋਂ ਕੀਤਾ ਜਾਊਗਾ ਜੀ।
ਤੇ ਹੋਰ ਕੀ ਅਹਿਮ ਜਿਹੜੇ ਮਤੇ ਲਏ?
ਦੂਜਾ ਜੀ, ਪਿੰਡ ਵਿੱਚ ਲਾਇਬ੍ਰੇਰੀ ਹੈ ਜਿਹੜੀ ਉਹ ਬਣਾਉਣੀ ਅਸੀਂ ਨੇ, ਅਤੇ ਸਾਡੇ ਡਿਸਪੈਂਸਰੀ ਦਾ ਬਿਲਡਿੰਗ ਦਾ ਕੰਮ ਚੱਲ ਰਿਹਾ, ਉਹ ਅਸੀਂ ਪੂਰਾ ਕਰਨਾ ਤਾਂ ਕਿ ਜਿਹੜੇ ਪਿੰਡ ਦੇ ਵਸਨੀਕ ਨੇ ਜਿਹੜੇ ਉਹਨਾਂ ਨੂੰ ਬਾਹਰ ਨਾ ਇਲਾਜ ਵਾਸਤੇ ਜਾਣਾ ਪਿਆ, ਸਾਡੇ ਪਿੰਡ ਦੇ ਵਿੱਚ ਡਾਕਟਰ ਆ ਆਉਂਦੇ ਨੇ ਜੀ ਅਤੇ ਉਹਨੂੰ ਵਧੀਆ ਅਸੀਂ ਡਿਸਪੈਂਸਰੀ ਚੰਗੀ ਤਰ੍ਹਾਂ ਦੀ।
ਕਿੰਨੇ ਕਿੰਨੇ ਲੱਖ ਦੀ ਲਾਗਤ ਜਿਹੜੇ ਮਤੇ ਪਾਸ ਕੀਤੇ ਨੇ?
ਇਹ ਲਗਭਗ ਹਾਲੇ ਅਸੀਂ ਐਸਟੀਮੇਟ ਲਾਵਾਂਗੇ ਜੀ, ਜਿੰਨੇ ਜਿਵੇਂ ਜਿਵੇਂ ਖਰਚਾ ਹੋਊਗਾ ਜੀ ਅਸੀਂ ਉਹ ਪਾਸ ਕਰ ਕਰਾਂਗੇ। ਲਗਭਗ ਅਸੀਂ ਪੰਦਰਾਂ ਵੀਹ ਲੱਖ ਦੇ ਅੱਜ ਜਿਹੜੇ ਮਤੇ ਨੇ ਉਹ ਪਾਸ ਕਰਾਂਗੇ ਜੀ।
ਕੀ ਨਾਮ ਹੈ ਜੀ?
ਸਰਦਾਰ ਕੁਲਦੀਪ ਸਿੰਘ ਜੀ।
ਕੀ ਅੱਜ ਜਿਹੜੇ ਮਤੇ ਪਾਸ ਕੀਤੇ ਗਏ ਨੇ, ਕਿਹੜੇ ਕਿਹੜੇ ਅਹਿਮ ਮਤੇ ਸੀ ਜਿਹੜੇ ਪਿੰਡ ਦੇ ਰਹਿੰਦੇ ਕੰਮ ਸੀ?
ਇੱਕ ਤਾਂ ਜੀ ਪਹਿਲਾ ਮਤਾ ਪਾਇਆ ਜੀ ਅਸੀਂ ਆਈਏਐਸ ਅਤੇ ਪੀਸੀਐਸ ਦੀ ਜੋ ਬੱਚਾ ਤਿਆਰੀ ਕਰੂਗਾ ਅਤੇ ਉਹਦਾ ਸਾਰਾ ਖਰਚਾ ਅਸੀਂ ਕੋਚਿੰਗ ਦਾ ਜੋ ਵੀ ਹੋਊਗਾ ਉਹ ਪੰਚਾਇਤ ਵੱਲੋਂ ਕੀਤਾ ਜਾਊਗਾ ਜੀ। ਅਤੇ
ਇਹ ਕਿਵੇਂ ਕਿਵੇਂ ਸੋਚਿਆ ਜਿਹੜਾ ਜਿਹੜਾ ਇਹ ਮਤਾ ਤੁਸੀਂ?
ਇਹ ਇਸ ਕਰਕੇ ਹੀ ਮੰਨ ਲਓ ਕਈ ਵਾਰੀ ਬੱਚਾ ਪੜ੍ਹਨਾ ਚਾਹੁੰਦਾ ਹੁੰਦਾ ਅਤੇ ਘਰ ਦੇ ਹਾਲਾਤ ਇੱਦਾਂ ਦੇ ਹੁੰਦੇ ਆ ਅਤੇ ਉਨੀ ਕੋਚਿੰਗ 'ਤੇ ਖਰਚਾ ਨਹੀਂ ਕਰ ਸਕਦੇ, ਇਸ ਕਰਕੇ ਵੀ ਉਹ ਬੱਚੇ ਦੀ ਪੜ੍ਹਾਈ ਉੱਥੇ ਹੀ ਰੁਕ ਜਾਂਦੀ ਹੈ। ਅਤੇ ਮਨ ਦੇ ਵਿੱਚ ਆਇਆ ਕਿ ਵੀ ਜਿਹੜਾ ਬੱਚਾ ਪੜ੍ਹਨਾ ਚਾਹੁੰਦਾ ਤਾਂ ਉਹ ਅੱਗੇ ਜਾ ਕੇ ਇੱਕ ਤਾਂ ਸਾਡੇ ਪਿੰਡ ਦਾ ਨਾਂ ਰੋਸ਼ਨ ਹੋਊਗਾ ਜੀ, ਜੇ ਕੱਲ੍ਹ ਨੂੰ ਆਈਏਐਸ ਜਾਂ ਪੀਸੀਐਸ ਬੱਚਾ ਬਣ ਕੇ ਕੁਰਸੀ 'ਤੇ ਬਹਿੰਦਾ ਜੀ। ਇਸ ਕਰਕੇ ਇਹ ਉਪਰਾਲਾ ਕਰਿਆ ਜੀ ਅਸੀਂ।
ਤੇ ਹੋਰ ਕਿਹੜੇ ਮਤੇ ਨੇ?
ਹੋਰ ਜਿਵੇਂ ਲਾਇਬ੍ਰੇਰੀ ਖੋਲ੍ਹਣੀ ਹੈ ਜੀ ਪਿੰਡ ਦੇ ਵਿੱਚ, ਅਤੇ ਵੱਡੀ ਆਪਣੇ ਸਟੇਡੀਅਮ ਬਣ ਰਿਹਾ ਜੀ ਗਰਾਊਂਡ ਦਾ, ਉਹਦਾ ਕੰਮ ਤਿਆਰ ਚੱਲ ਰਿਹਾ ਜੀ, ਅਤੇ ਇੱਕ ਆਪਣਾ ਪਾਰਕ ਬਣ ਰਹੀ ਹੈ ਜੀ ਪਿੱਛੇ, ਡਿਸਪੈਂਸਰੀ ਬਣ ਰਹੀ ਹੈ ਜੀ। ਇਹ ਸਾਰੇ ਕੰਮ ਪੂਰੇ ਕਰਕੇ ਪਿੰਡ ਦੀ ਸੇਵਾ ਕਰਨੀ ਜੀ।
ਆਮ ਇਜਲਾਸ ਸੱਦਿਆ ਗਿਆ, ਕੀ ਸਹਿਮਤੀ ਹੋਈ ਸਾਰਿਆਂ ਦੀ?
ਹਾਂਜੀ, ਪਿੰਡ ਤਕਰੀਬਨ ਸਾਰਾ ਸਹਿਮਤ ਆ ਜੀ, ਅਤੇ ਬਾਕੀ ਜੋ ਵੀ ਅੱਗੇ ਕਹਿਣਗੇ ਇਹਨਾਂ ਦੀ ਸਹਿਮਤੀ ਨਾਲ ਉਵੇਂ ਹੀ ਸਾਰੇ ਕੰਮ ਕਰਿਆ ਕਰਾਂਗੇ।
ਜੀ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਖਦੀਪ ਕੌਰ ਹੈ।
ਸੁਖਦੀਪ ਕੌਰ ਜੀ, ਅੱਜ ਪੰਚਾਇਤ ਵੱਲੋਂ ਆਮ ਇਜਲਾਸ ਸੱਦਿਆ ਗਿਆ ਤੇ ਮਤਾ ਪਾਸ ਕੀਤਾ ਗਿਆ ਕਿ ਜਿਹੜੀ ਆ ਬ- ਬੱਚੀਆਂ ਨੇ ਆਈ ਪੀ ਐਸ ਦਾ ਆਈਏਐਸ ਕਰਨੀਆਂ ਚਾਹੁੰਦੀਆਂ ਨੇ, ਪੀਸੀਐਸ ਦੀ ਪੜ੍ਹਾਈ, ਉਹਨਾਂ ਨੂੰ ਅਸੀਂ ਕਰਾਵਾਂਗੇ, ਮਤਾ ਪਾਸ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਮੈਂ ਵੀ ਪੜ੍ਹਨਾ ਚਾਹੁੰਦੀ ਸੀ ਆਈ ਪੀ ਐਸ। ਮੇਰੇ ਤਾਂ ਫਾਈਨੈਂਸ਼ੀਅਲੀ ਸਾਡੇ ਘਰ ਦੀ ਜਿਹੜੀ ਉਹ ਸੀ ਸਿਚੁਏਸ਼ਨ, ਉਹ ਠੀਕ ਨਹੀਂ ਸੀਗੀ। ਪੇਰੈਂਟਸ ਇੰਨਾ ਪੈਸਾ ਲਾ ਨਹੀਂ ਸੀ ਸਕਦੇ, ਇਸ ਲਈ ਮੈਂ ਸੋਚਿਆ ਸੀ ਵੀ ਚੱਲ ਛੱਡ ਦਿੰਦੀ ਹਾਂ। ਪਰ ਹੁਣ ਸਾਡੀ ਪੰਚਾਇਤ ਆ, ਜਿਹੜੇ ਸਾਡੇ ਸਰਪੰਚ ਸਾਹਿਬ, ਉਹ ਇਹ ਸਭ ਕਰਵਾਉਣ ਲੱਗੇ ਨੇ ਅਤੇ ਉਹਨਾਂ ਨੇ ਉਪਰਾਲਾ ਕੀਤਾ ਹੈ। ਇਸ ਲਈ ਮੈਂ ਮਤਲਬ ਅੱਗੇ ਕਰਨਾ ਚਾਹੁੰਦੀ ਹਾਂ ਵੀ ਮੈਂ ਵੀ ਕੁਛ ਬਣ ਸਕਾਂ। ਅਤੇ ਮੈਂ ਹੋਰਨਾਂ ਕੁੜੀਆਂ ਨੂੰ ਵੀ ਇਹੀ ਕਹਿਣਾ ਚਾਹੂੰਗੀ ਵੀ ਜੇ ਕਿਤੇ ਮਤਲਬ ਇਹੋ ਜਿਹਾ ਕੁਛ ਕਰਾਉਂਦੇ ਨੇ ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਜਾਂ ਹੋਰ ਕੋਈ ਇੱਦਾਂ ਦੀ ਤੁਹਾਨੂੰ ਮਿਲਦੀ ਆ, ਤਾਂ ਤੁਹਾਨੂੰ ਕਰਨਾ ਚਾਹੀਦਾ, ਮਤਲਬ ਬਣਨਾ ਚਾਹੀਦਾ ਆਈ ਪੀ ਐਸ। ਕਦੇ ਵੀ ਇਹੋ ਜਿਹਾ ਮੌਕਾ ਗਵਾਉਣਾ ਨਹੀਂ ਚਾਹੀਦਾ।
ਪੰਚਾਇਤ ਦੇ ਜਿਹੜੇ ਮਤਾ ਪਾਸ ਕੀਤਾ, ਉਹਨੂੰ ਕਿਵੇਂ ਦੇਖਦੇ ਹੋ?
ਵਧੀਆ ਹੀ ਸੋਚਦੇ ਹਾਂ ਵੀ ਵਧੀਆ ਕੀਤਾ, ਇਹਦੇ ਨਾਲ ਕਈ ਕੁੜੀਆਂ ਦੇ ਭਵਿੱਖ ਬਣ ਜਾਂਦੇ ਨੇ, ਅੱਗੇ ਜਾ ਕੇ ਉਹਨਾਂ ਨੂੰ ਕਿਸੇ ਉਹ 'ਚ ਪ੍ਰੋਬਲਮ ਨਹੀਂ ਆਉਂਦੀ।
ਤੁਸੀਂ ਕਿਵੇਂ ਸੋਚਿਆ, ਹੁਣ ਪੜ੍ਹਾਈ ਕਿੱਥੇ ਕਰ ਰਹੇ ਹੋ ਫਿਰ?
ਮੈਂ ਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ 'ਚ ਕਰ ਰਹੀ ਹਾਂ ਪੜ੍ਹਾਈ।
ਕਿਵੇਂ ਸੋਚਿਆ ਕਿ ਜਿਵੇਂ ਕਿ ਆਈ ਪੀ ਐਸ ਦੀ ਪੜ੍ਹਾਈ ਬਾਰੇ ਕਿਵੇਂ ਸੋਚਿਆ?
ਮੈਂ ਪਹਿਲਾਂ ਤਾਂ ਬਾਹਰ ਜਾਣਾ ਚਾਹੁੰਦੀ ਸੀ, ਫਿਰ ਉਹ ਤੋਂ ਬਾਅਦ ਮੈਂ ਪੇਰੈਂਟਸ ਕੋਲ ਇੰਨੇ ਪੈਸੇ ਹੈ ਨਹੀਂ ਸੀ ਵੀ ਉਹ ਲਾ ਸਕਣ, ਇਸ ਲਈ ਮੈਂ ਸੋਚਿਆ ਵੀ ਇੱਧਰ ਰਹਿ ਕੇ ਹੀ ਕੁਛ ਕਰ ਲੈਂਦੇ ਹਾਂ, ਕੁਛ ਵਧੀਆ ਸੋਚ ਲੈਂਦੇ ਹਾਂ। ਫਿਰ ਸੋਸ਼ਲ ਮੀਡੀਆ 'ਤੇ ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ, ਮੈਂ ਵੀ ਸੋਚਿਆ ਵੀ ਜਦੋਂ ਹੋਰ ਕੁੜੀਆਂ ਬਣ ਸਕਦੀਆਂ ਨੇ ਤਾਂ ਮੈਂ ਵੀ ਬਣ ਸਕਦੀ ਹਾਂ।